ਜਿਵੇਂ ਤੁਹਾਨੂੰ ਪਹਿਲਾਂ ਡਿਟੇਲ ਦੇ ਵਿੱਚ ਦੱਸਿਆ ਗਿਆ, ਸਾਨੂੰ ਬੜੀ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਮਨਦੀਪ ਉਰਫ ਮੋਨਾ ਅਤੇ ਜਸਵਿੰਦਰ ਸਿੰਘ ਉਹਦੇ ਪਤੀ ਹੈ, ਉਹਨੂੰ ਸਾਡੀ ਪੁਲਿਸ ਪਾਰਟੀ ਉੱਤਰਾਖੰਡ ਚੋਂ ਅਰੈਸਟ ਕਰਨ ਚ ਕਾਮਯਾਬ ਹੋਈ। ਇਹ ਮਨਦੀਪ, ਮੋਨਾ ਤੇ ਜਸਵਿੰਦਰ ਸਿੰਘ ਉੱਤਰਾਖੰਡ ਸਭ ਤੋਂ ਪਹਿਲਾਂ ਵੀ ਕੀ ਕਰਨ ਗਏ ਸੀ? ਅਸਲ ਦੇ ਵਿੱਚ ਇਹਨਾਂ ਸਾਰੇ ਦੋਸ਼ੀਆਂ ਨੇ ਇੱਕ ਵਾਰਦਾਤ ਤੋਂ ਪਹਿਲਾਂ ਇਹ ਆਪਦੀ ਸੁੱਖ ਸੁੱਖੀ ਸੀ ਵੀ ਜੇ ਸਾਡੀ ਕਾਮਯਾਬ ਹੋ ਜਾਣੀ ਹੈ। ਕੁਛ ਨੇ ਕੇਦਾਰਨਾਥ, ਹਰਿਦੁਆਰ ਅਤੇ ਹੇਮਕੁੰਟ ਸਾਹਿਬ ਜਾਣ ਦਾ ਇਹਨਾਂ ਦਾ ਇਹ ਸੀ ਤੇ ਇਹ ਵਾਰਦਾਤ ਇਹਨਾਂ ਦੀ ਕਾਮਯਾਬੀ ਮਿਲਣ ਤੋਂ ਬਾਅਦ ਇਹ ਮਨਦੀਪ ਤੇ ਜਸਵਿੰਦਰ ਹੈ ਜਿਹੜੇ ਇਹਦੇ ਵਿੱਚ ਇਹ ਹੇਮਕੁੰਟ ਸਾਹਿਬ ਦੇ ਵਿੱਚ ਜਾ ਕੇ ਆਪਦੀ ਸੁੱਖ ਲਾਹੁਣ ਲਈ ਗਏ ਸੀ। ਤੇ ਉਹਦੇ ਵਿੱਚ ਜਿਹੜੀ ਇਹ ਗੱਲ ਹੋਈ ਵੀ ਗਏ ਤਾਂ ਇਹ ਸੀ ਸ਼ੁਕਰਾਨੇ ਦੀ ਸੁੱਖ ਲਾਹੁਣ ਲਈ, ਜਦੋਂ ਉਹ ਪਹੁੰਚਣ ਤੋਂ ਪਹਿਲਾਂ ਇਹਨਾਂ ਨੂੰ ਮੈਸੇਜ ਮਿਲ ਗਿਆ ਕਿ ਤੁਹਾਡੇ ਕੋਈ ਸਾਥੀ ਗ੍ਰਿਫਤਾਰ ਹੋ ਗਏ। ਫਿਰ ਇਹਨਾਂ ਨੇ ਮੱਥਾ ਟੇਕਿਆ ਉੱਤੇ ਜਾ ਕੇ, ਹੇਮਕੁੰਟ ਸਾਹਿਬ ਮੱਥਾ ਟੇਕਿਆ। ਤੇ ਆਹ ਜਿਹੜੀ ਫੋਟੋ ਹੈ ਹੇਮਕੁੰਟ ਸਾਹਿਬ ਦੇ ਉੱਥੇ ਮੱਥਾ ਟੇਕਣ ਤੋਂ ਬਾਅਦ ਦੀ ਫੋਟੋ ਹੈ, ਜਦੋਂ ਥੋੜੀ ਥੋੜੀ ਕਿਣਮਿਣ ਹੋ ਰਹੀ ਸੀ। ਤੇ ਪਰ ਉਹਦੇ 'ਚ ਇਹਨਾਂ ਨੇ ਮੱਥਾ ਭੁੱਲ ਬਖਸ਼ਾਉਣ ਲਈ ਟੇਕਿਆ ਫਿਰ ਵੀ ਜਿਹੜੀ ਸਾਥੋਂ ਭੁੱਲ ਹੋ ਗਈ, ਸ਼ੁਕਰਾਨੇ ਦੀ ਬਜਾਏ ਜਿਹੜੀ ਇਹਨਾਂ ਵੱਲੋਂ ਭੁੱਲ ਹੋਈ ਸੀ ਉਸ ਭੁੱਲ ਦਾ ਇਹਨਾਂ ਨੇ ਮੱਥਾ ਟੇਕਿਆ। ਐਕਚੁਅਲ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਡਿਸਕਸ ਕੀਤਾ ਸੀ ਵੀ ਦੋ ਮੋਡਿਊਲ ਸੀ, ਇਹਦੇ ਵਿੱਚ ਪੰਜ ਜਾਣੇ ਕਾਰ ਦੇ ਵਿੱਚ ਸੀ। ਕਾਰ ਵਾਲੇ ਮੋਡਿਊਲ ਨੂੰ ਮਨਦੀਪ ਉਰਫ ਮੋਨਾ ਲੀਡ ਕਰ ਰਹੀ ਸੀ, ਦੂਜੇ ਪਾਸੇ ਜਿਹੜਾ ਹੈਗਾ ਮਨਜਿੰਦਰ ਉਰਫ ਮਣੀ, ਜਿਹੜਾ ਸੀਐਮਐਸ ਕੰਪਨੀ ਦੇ ਵਿੱਚ 4 ਸਾਲ ਤੋਂ ਪੱਕਾ EMPLOYEE ਹੈ, ਉਹ ਉਸ ਦੂਜੇ ਗਰੁੱਪ ਨੂੰ ਲੀਡ ਕਰ ਰਿਹਾ ਸੀ। ਤੇ ਉਹਦੇ ਵਿੱਚ ਜਦੋਂ ਇਹ ਵਾਰਦਾਤ ਤੋਂ ਬਾਅਦ ਇਹ ਸਾਰੇ ਜਿਹੜੇ ਇਹਨਾਂ ਨੂੰ ਜਿਹੜਾ ਹੈਗਾ ਗੋਪਾ ਨਾਂ ਦਾ ਲੜਕਾ ਜਿਹੜਾ ਹਜੇ ਵਾਂਟਡ ਹੈ, ਇਹਦੇ ਤੁਸੀਂ ਤਿੰਨ ਜਿਹੜੇ ਮੈਂ ਤੁਹਾਨੂੰ ਹਜੇ ਲਿਖਾਉਣਾ ਹੈ ਜਿਹੜੇ ਵਾਂਟਡ ਹੈ, ਉਹਦੇ ਚ ਹੈਗਾ ਅਰਨ ਕੋਚ, ਨੰਨੀ ਐਂਡ ਗੋਪਾ। ਜਿਹੜੇ ਗੋਪਾ, ਇਹ ਜਿਹੜੇ ਤਿੰਨ ਜਾਣੇ ਵਾਂਟਡ ਹੈ। ਅਸਲ ਦੇ ਵਿੱਚ ਜਦੋਂ ਇਹਨਾਂ ਨੂੰ ਗੋਪਾ ਉਸ ਦਿਨ ਕਾਰ ਜਿਹੜੀ ਵਾਰਦਾਤ ਹੋਈ ਸੀ, ਗੋਪਾ ਕਾਰ 'ਚ ਉਤਾਰ ਕੇ ਅੱਗੇ ਚਲਿਆ ਗਿਆ ਸੀ। ਅੱਗੇ ਜਾਣ ਤੋਂ ਬਾਅਦ ਫਿਰ ਕਾਰ ਵਾਪਸ ਲੈ ਗਿਆ ਸੀ। ਵਾਰਦਾਤ ਹੋਣ ਤੋਂ ਬਾਅਦ ਗੋਪਾ ਉਹਨੂੰ ਜਿਹੜਾ ਅਸੀਂ ਜਿਹੜਾ ਅਗਲਾ ਤੀਜਾ ਬੰਦਾ ਅਰੈਸਟ ਕੀਤਾ ਦੋਸ਼ੀ ਗੌਰਵ ਉਰਫ ਗੁਲਸ਼ਨ, ਉਹ ਵਾਰਦਾਤ ਵਿੱਚ ਸ਼ਾਮਲ ਨਹੀਂ ਸੀ, ਪਰ ਜਦੋਂ ਲੈਣ ਆਏ ਸੀ ਕਾਰ ਦੇ ਵਿੱਚ ਬਰਨਾਲੇ ਤੋਂ, ਉਹ ਉਹਨਾਂ ਦੇ ਨਾਲ ਬੈਠ ਕੇ ਆਇਆ ਸੀ। ਉਹਨੇ ਨੰਨੀ ਤੇ ਅਰਨ ਕੋਚ ਨੂੰ ਬੱਸ ਸਟੈਂਡ ਇੱਥੇ ਆਪਣੇ ਲੁਧਿਆਣੇ ਉਹਦੇ ਵਿੱਚੋਂ ਕਾਰ ਦੇ ਵਿੱਚ ਪਿਕ ਕੀਤਾ। ਕਾਰ ਵਿੱਚ ਪਿਕ ਕਰਨ ਤੋਂ ਬਾਅਦ, ਕਿਉਂਕਿ ਜਿੱਧਰ ਕੈਸ਼ ਵੈਨ ਲੈ ਗਈ ਸੀ, ਕਿਉਂਕਿ ਇਹ ਖਿੰਡ ਕੇ ਜਦੋਂ ਚਲੇ ਗਏ ਸੀ, ਜਦੋਂ ਵਾਰਦਾਤ ਤੋਂ ਬਾਅਦ ਕੈਸ਼ ਵੈਨ ਤੋਂ ਜਾਣ ਤੋਂ ਬਾਅਦ ਇੱਕ ਵਾਰੀ ਕੈਸ਼ ਵੈਨ ਉੱਥੇ ਖੜੀ ਕਰਨ ਤੋਂ ਬਾਅਦ ਤੁਰ ਕੇ ਵੱਖ-ਵੱਖ ਆਪਦੇ ਆ ਗਏ ਸੀ। ਜਿਹੜਾ ਅਰਨ ਤੇ ਨੰਨੀ ਕੋਚ ਹੈ, ਉਹ ਬੱਸ ਸਟੈਂਡ ਤੇ ਆ ਗਏ ਸੀ। ਇਹਨਾਂ ਨੇ ਆਪਦਾ ਤਾਲਮੇਲ ਕਰਕੇ ਉੱਥੋਂ ਕਾਰ ਉਧਰੋਂ ਆ ਗਈ, ਕਾਰ ਦੇ ਵਿੱਚ ਬੈਠੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਕਾਰ ਦੇ ਵਿੱਚ ਬੈਠ ਕੇ ਵਾਇਆ ਰਾਏਕੋਟ ਤੇ ਵਾਪਸ ਲੈ ਕੇ ਜਾ ਕੇ ਜਿਹੜਾ ਕੈਸ਼ ਇਹਨਾਂ ਨੇ ਉੱਥੇ ਰੱਖਿਆ ਸੀਗਾ, ਜਿਹੜਾ ਪਹਿਲਾਂ ਖਤਾਨ ਦੇ ਵਿੱਚ ਜਿੱਥੇ ਕਿ ਕੁਝ ਜਾਣਿਆਂ ਨੇ ਕਵਰ ਕੀਤਾ ਸੀ, ਸੜਕ ਤੋਂ ਪਾਸੇ ਜਾ ਕੇ ਜਿਹੜੇ ਝਾੜੀਆਂ ਦੇ ਵਿੱਚ ਜਾ ਕੇ ਕੈਸ਼ ਲਾਤਾ ਸੀ, ਜਿਹੜੀ ਕੈਸ਼ ਵੈਨ ਗਈ ਸੀ, ਉਹ ਪਿੰਡ ਦਾ ਨਾਮ ਭੁੱਲ ਗਿਆ, ਟੱਠ ਪਿੰਡ ਦੇ ਵਿੱਚ ਨੇੜੇ ਜਾ ਕੇ ਜਿਹੜਾ ਕੈਸ਼ ਵੈਨ ਲਾਇਆ ਸੀ, ਵੈਨ ਨੂੰ ਵਾਪਸ ਲੁਧਿਆਣੇ ਵੱਲ ਨੂੰ ਮੂੰਹ ਕਰਕੇ ਖੜਾ ਕਰ ਦਿੱਤਾ ਗਿਆ ਸੀ। ਇਹ ਵਾਪਸ ਜਾ ਕੇ ਉਹਦੇ ਵਿੱਚੋਂ ਕੈਸ਼ ਲੱਦ ਕੇ, ਕੁਝ ਕੈਸ਼ ਜਿਹੜਾ ਜਿੰਨਾ ਸੀ ਆਪਦਾ ਬਣਦਾ ਇਹਨਾਂ ਨੇ ਸੋਚਿਆ ਸੀ ਹਿੱਸਾ, ਕਿਉਂਕਿ ਗਿਣਿਆ ਤਾਂ ਹੈ ਨਹੀਂ ਸੀ, ਬੈਗ ਲੱਦ ਕੇ ਤੇ ਉਹ ਵਾਪਸ ਉਹਦੇ ਵਿੱਚ ਚਲੇ ਗਏ ਸੀ ਬਰਨਾਲੇ। ਤੇ ਉਹ ਜਿਹੜੀ ਕੈਸ਼ ਵਾਲੀ ਕਾਰ ਹੈ, ਉਹ ਮਨਦੀਪ ਮੋਨਾ ਨੇ ਜਿੱਥੇ ਲਵਾਈ ਸੀ, ਉਹਦੇ ਭੱਜੇ ਜਾਣ ਤੋਂ ਬਾਅਦ ਅਸੀਂ ਫੜ ਲਈ, ਰਿਕਵਰ ਹੋ ਗਈ। ਹੁਣ ਇਹਨਾਂ ਦੇ ਵਿੱਚੋਂ ਜਿਹੜਾ ਹੁਣ ਜਿਹੜੇ ਫੜੇ ਆ, ਇਹਨਾਂ ਦੇ ਵਿੱਚੋਂ ਮਨਦੀਪ ਉਰਫ ਮੋਨਾ ਤੋਂ 12 ਲੱਖ ਰੁਪਇਆ, ਇਹ 12 ਲੱਖ ਰੁਪਏ ਇਹਦੇ ਮਦਰ ਦਾ ਸਕੂਟਰ ਹੈ, ਜਿਹੜਾ ਸਕੂਟਰ ਦੇ ਵਿੱਚ ਡਿੱਕੀ ਦੇ ਵਿੱਚ ਪਿਆ, ਗੁਜਰਾ ਪਿੰਡ ਦਿੜਬੇ ਤੋਂ ਅਸੀਂ ਉਹਨੂੰ ਰਿਕਵਰ ਕੀਤਾ। ਜਿਹੜਾ ਇਹਦੇ ਚ ਹੈਗਾ ਗੁਲਸ਼ਨ ਗੌਰਵ ਦੋਸ਼ੀ ਗੌਰਵ ਉਰਫ ਗੁਲਸ਼ਨ, ਉਹਨੂੰ ਗਿੱਦੜਬਾਹਾ ਤੋਂ ਅੱਜ ਗ੍ਰਿਫਤਾਰ ਕੀਤਾ। ਉਹਦੇ ਵਿੱਚ ਉਹਨੂੰ ਅਸੀਂ ਗਿੱਦੜਬਾਹਾ ਤੋਂ ਉਹਨੂੰ ਅਰੈਸਟ ਕੀਤਾ। ਹੁਣ ਇਹਦੇ ਵਿੱਚ ਜਿਹੜੀ ਲਗਭਗ ਪਹਿਲਾਂ 5 ਕਰੋੜ 75 ਲੱਖ ਤੇ ਹੁਣ 21 ਲੱਖ ਹੋਰ, ਇਹ ਕੈਸ਼ ਇੰਨਾ ਰਿਕਵਰ ਹੋ ਚੁੱਕਿਆ। ਹਜੇ ਪਹਿਲੇ ਦੋਸ਼ੀਆਂ ਦਾ ਕਿੰਨੇ ਦਿਨ ਦਾ ਰਿਮਾਂਡ ਮਿਲਿਆ? 4। ਪਹਿਲੇ ਦੋਸ਼ੀਆਂ ਦਾ ਅੱਜ ਕੋਰਟ 'ਚ ਪੇਸ਼ ਕੀਤੇ ਸੀ, 4 ਦਿਨ ਦਾ ਰਿਮਾਂਡ ਮਿਲ ਗਿਆ। ਇਹਨਾਂ ਨੂੰ ਅਸੀਂ ਜਾ ਕੇ ਪੇਸ਼ ਕਰਾਂਗੇ ਅੱਜ। ਇਹ ਜਿਹੜੀ ਆ ਲੇਟ ਨਾਈਟ ਜਦੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ, ਉਦੋਂ ਸਾਡੀ ਪੁਲਿਸ ਪਾਰਟੀ ਨੇ, ਜਿਹਦੇ ਵਿੱਚ ਇੰਸਪੈਕਟਰ ਕੁਲਵੰਤ ਸਿੰਘ ਤੇ ਇੰਸਪੈਕਟਰ ਬੇਅੰਤ ਜੁਨੇਜਾ ਜਿਹੜੇ ਆ, ਉਹਨਾਂ ਨੇ ਉੱਥੋਂ ਜਾ ਕੇ ਹੇਮਕੋਟ ਦੇ ਰਸਤੇ ਤੋਂ ਇਹਨਾਂ ਨੇ ਇਹਨਾਂ ਨੂੰ ਉਹਦੇ ਰਸਤੇ ਦੇ ਵਿੱਚ ਫੜ ਲਿਆ ਤੇ ਉਸ ਤੋਂ ਬਾਅਦ ਆ ਕੇ ਉਹਦੇ ਤੋਂ ਪੁੱਛਗਿੱਛ ਇਨੀਸ਼ੀਅਲ ਕੀਤੀ। ਸਾਡੇ ਕੋਲੇ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਬੰਦਿਆਂ ਨੂੰ ਅਸੀਂ ਕੁਛ ਕੁ ਨੂੰ ਰਿਸ਼ਤੇਦਾਰੀ ਵਿੱਚੋਂ ਬੰਦਿਆਂ ਨੂੰ ਰੋਪ ਇਨ ਕਰ ਲਿਆ ਸੀ, ਜਿਨੇ ਹੁਲੀਆ ਦੱਸਿਆ ਸੀ ਵੀ ਇਸ ਟਾਈਪ ਦੇ ਕੱਪੜੇ ਪਾਏ ਹੋ ਸਕਦੇ ਆ, ਜਿਹਦੇ ਵਿੱਚੋਂ ਇਹਦੇ ਵਿੱਚ ਉਹਨੂੰ ਇਹਦੇ ਸਨੀਕਰਸ ਬਾਰੇ ਦੱਸਿਆ ਗਿਆ ਸੀ ਖਾਸ ਤੌਰ ਤੇ ਵੀ ਕਿਸ ਟਾਈਮ ਦੇ ਜਿਹੜੇ ਸਨੀਕਰਸ ਆ, ਜਿਹੜੀ ਮਨਦੀਪ ਮੋਨਾ ਨੇ ਜਿਹੜੇ ਪਾਏ ਹੋਏ ਆ, ਚੌੜੇ ਚਿੱਟੇ ਫਲੈਟ ਵਾਲੇ ਤੇ pink and plus whitish colour ਵਾਲੇ ਜਿਹੜੇ ਸਨੀਕਰ ਆ ਉਹ ਪਾਏ ਹੋਏ ਆ। ਤੇ ਉਹਦੇ ਬਾਰੇ ਸਾਰੀ ਡਿਟੇਲ ਜਿੰਨੀ ਜਿੰਨੀ ਸਾਨੂੰ ਕੱਪੜਿਆਂ ਤੋਂ ਜਿਹੜੀ ਦਿੱਤੀ ਵੀ ਸੀ ਡਿਟੇਲ, ਉਸ ਡਿਟੇਲ ਦੇ ਹਿਸਾਬ ਤੇ ਇਹਨਾਂ ਨੂੰ ਫੜਨ ਚ ਕਾਮਯਾਬ ਹੋਏ ਆ। ਇਹ ਹੁਣ ਤੱਕ ਜਿਹੜਾ ਇਹਨੂੰ ਕਹਿ ਦੋ ਵੀ 5 ਕਰੋੜ 75 ਲੱਖ ਰੁਪਇਆ ਤੇ ਪਲੱਸ ਜਿਹੜਾ 21 ਲੱਖ ਰੁਪਇਆ ਜਿਹੜਾ ਇਹਨਾਂ ਤੋਂ ਹਜੇ ਆ ਕੇ ਇਹਨਾਂ ਨੂੰ ਕੋਰਟ ਦੇ ਵਿੱਚ ਹਜੇ ਪੇਸ਼ ਕਰਨਾ। ਅਸੀਂ ਇਹਨਾਂ ਦਾ ਲੰਮਾ ਰਿਮਾਂਡ ਲੈ ਕੇ, ਕਿਉਂਕਿ ਹਰ ਦੋਸ਼ੀ ਨੂੰ ਇਹ ਜਦੋਂ ਲੱਗਦਾ ਦੂਜਾ ਦੋਸ਼ੀ ਨਹੀਂ ਫੜਿਆ ਜਾਂਦਾ। ਜਿਵੇਂ ਇਹਨਾਂ ਨੇ ਜਾਣਾ ਤਾਂ ਇਹ ਸੀਗਾ ਸ਼ੁਕਰਾਨਾ ਕਰਨ ਜਿਹੜਾ, ਤੇ ਮੰਗ ਕੇ ਆ ਗਏ ਮਾਫੀ। ਉਹਦੇ ਵਿੱਚ ਜਦੋਂ ਕਿ ਦੂਜੇ ਸਾਥੀ ਦਾ ਪਤਾ ਲੱਗਿਆ, ਜਦੋਂ ਇੱਕ ਦੂਜੇ ਦੇ ਸਾਥੀ ਫੜਿਆਂ ਦਾ ਇਹਨਾਂ ਦੀ ਕ੍ਰਾਸ ਕੁਐਸਚਨਿੰਗ ਦਾ ਜਦੋਂ ਆਪਸ ਵਿੱਚ ਡਿਟੇਲ ਪਤਾ ਲੱਗੂਗੀ, ਫਿਰ ਅੱਗੇ ਪੜਤਾਲ ਕਰਾਂਗੇ।
ਬਾਕੀ ਪੈਸਾ ਨਾਲ ਦੱਸਿਆ ਕਿੱਥੇ ਆਈ ਉਹ?
ਨਹੀਂ, ਹਜੇ ਦੇਖੋ ਤਿੰਨ ਦੋਸ਼ੀ ਬਾਕੀ ਹੈ ਤੇ ਇਹਦੇ ਵਿੱਚੋਂ ਹਜੇ ਪੈਸਾ ਦੱਸਣ ਵਾਲਾ ਦਾ ਟਾਈਮ ਹੀ ਨਹੀਂ ਮਿਲਿਆਗਾ। ਸਾਡੀ ਪਾਰਟੀ ਲੈ ਕੇ ਆਈ ਹੈ ਤੇ ਇਮੀਡੀਏਟਲੀ ਅਸੀਂ ਤੁਹਾਨੂੰ ਇੱਥੇ ਇਨਫੋਰਮ ਕਰਤਾ। ਹਜੇ ਕੋਰਟ ਚੋਂ ਪੇਸ਼ ਕਰਕੇ ਪਾਰਟੀ ਨੇ ਟੋਟਲ ਨਾਈਟ ਦੇ ਵਿੱਚ ਡਰਾਈਵ ਕਰਦੇ ਆਏ ਆ, total day and night 24 hour। ਜਿਵੇਂ ਮੈਂ ਤੁਹਾਨੂੰ ਕਿਹਾ ਸੀ ਵੀ ਅਸੀਂ ਸੌਣਾ ਨਹੀਂ, ਤੇ ਸੱਚਮੁੱਚ ਹੀ ਇਹ ਸਾਬਤ ਕਰਤਾ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਵੀ ਉਹ ਸੁੱਤੇ ਨਹੀਂ ਤੇ ਇਹਨਾਂ ਨੂੰ ਫੜ ਕੇ ਲਿਆਂਦਾ। ਤੇ ਇਹ ਵੀ ਸਾਨੂੰ ਮਾਣ ਸੀ ਸਾਡੀ ਟੀਮ ਦੇ ਉੱਤੇ, ਜਿਹੜੇ ਅਫਸਰ ਇੱਥੋਂ ਬੈਠ ਕੇ ਕੱਲੀ ਕੱਲੀ ਚੀਜ਼ ਮੋਨੀਟਰ ਕਰ ਰਹੇ ਸੀ ਇਹਨਾਂ ਦੀ। ਇਹਦੇ ਵਿੱਚ ਸਾਨੂੰ ਜਿਹੜੀ ਕਾਊਂਟਰ ਇੰਟੈਲੀਜੈਂਸ ਦੀ ਬਹੁਤ ਵੱਡੀ ਮਦਦ ਹੋਈ, ਪਰ ਉਸ ਮਦਦ ਦੇ ਨਾਲ ਨਾਲ ਹਿਊਮਨ ਇੰਟੈਲੀਜੈਂਸ ਨੇ ਇਹਦੇ 'ਚ ਐਡਾ ਵੱਡਾ ਰੋਲ ਅਦਾ ਕੀਤਾ, ਕਿਉਂਕਿ ਇਹ ਅਵੇਅਰ ਸੀ ਇਸ ਗੱਲ ਦੇ ਵਿੱਚ ਵੀ ਅਸੀਂ ਮੋਬਾਈਲ ਨਹੀਂ ਯੂਜ਼ ਕਰਨਾਗਾ। ਇੱਕ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਕੀਤਾ ਸੀ। ਕੁਝ ਲੈਵਲ ਤੇ ਕੁਝ ਕੁ ਬੰਦਿਆਂ ਦਾ ਮੈਨੂੰ ਮੈਸੇਜ ਆਇਆ ਸੀ ਵੀ ਕੀ ਵਾਇਰਲੈਸ ਸੈੱਟ ਚਾਲੂ ਕੀਤਾ ਗਿਆ ਸੀ ਜਾਂ ਹੋਰ, ਸਾਡੀ ਜਾਣਕਾਰੀ ਦੇ ਵਿੱਚ ਨਹੀਂ, ਪਰ ਜੇ ਕਿਸੇ ਦੀ ਤੁਹਾਡੀ ਜਾਣਕਾਰੀ ਚ ਹੈ, ਜ਼ਰੂਰ ਉਹ ਵਾਇਰਲੈਸ ਸੈੱਟ ਵਾਲੀ ਗੱਲ ਵੀ ਸਾਂਝੀ ਕਰਿਓ ਜੇ ਵੀ ਜੋ ਸੋ ਕਿ ਅਸੀਂ ਪੜਤਾਲ ਨੂੰ ਉਹੋ ਜਿਹਾ ਰੂਪ ਦੇ ਸਕੀਏ ਜਾਂ ਅੱਗੇ ਪੜਤਾਲ ਵਧਾ ਸਕੀਏ।
ਇਨਸੀਡੈਂਟ ਤੋਂ ਇਮੀਡੀਏਟਲੀ ਬਾਅਦ ਹੀ ਉੱਤਰਾਖੰਡ ਨਿਕਲ
ਨਹੀਂ, ਇਹ ਨਹੀਂ, ਐਦੋਂ ਬਾਅਦ ਜਾ ਕੇ ਕਿਸੇ ਰਿਲੇਟਿਵ ਦੇ ਘਰ ਰਹੇ ਸੀ, ਫਿਰ ਉਦੋਂ ਬਾਅਦ ਜਾ ਕੇ ਵੱਖ-ਵੱਖ ਇਹਨਾਂ ਨੇ ਮਕਸਦ ਇਹਨਾਂ ਨਾਲ ਜਿਹੜਾ ਉਹ ਸੀਗਾ, ਉਹ ਉਹਦੇ ਵਿੱਚ ਜਾਣ ਦਾ ਜਿਹੜੇ ਇੱਕ ਸਲਾਹ ਕਰਦੇ ਹੁੰਦੇ ਆ ਜਦੋਂ ਵੀ ਆਪਣਾ ਇਹ ਮਿਸ਼ਨ ਕਾਮਯਾਬ ਹੋ ਗਿਆ, ਇਹਨਾਂ ਨੇ ਕਿਸੇ ਨੇ ਕਿਹਾ ਵੀ ਕਿੱਥੇ ਜਾਣਾ, ਪਹਿਲਾਂ ਇਹ ਸਲਾਹ ਕਰਦੇ ਵੀ ਹੇਮਕੁੰਟ ਸਾਹਿਬ ਜਾਈਏ, ਕੇਦਾਰਨਾਥ ਜਾਈਏ, ਨਾ ਕੇਦਾਰਨਾਥ ਜਾਈਏ ਤੇ ਹਰਿਦੁਆਰ ਜਾਈਏ। ਫਿਰ ਵਿੱਚੋਂ ਕੁਛ ਤਾਂ ਹੋਇਆ ਵੀ ਅਸੀਂ ਹੇਮਕੁੰਟ ਸਾਹਿਬ ਜਾਵਾਂਗੇ ਤੇ ਕਿਸੇ ਦਾ ਕੁਛ ਹੋਇਆ। ਸ਼ਾਇਦ ਇਹਨਾਂ ਨੇ ਮੁਰਾਦਾਂ ਤਾਂ ਬੜੇ ਸੱਚੇ ਮਨ ਨਾਲ ਮੰਨੀਆਂ ਸੀ, ਪਰ ਰੱਬ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ ਕਿਉਂਕਿ ਗਲਤ ਕੰਮ ਕਰ ਰਹੇ ਸੀ।
ਉੱਥੇ ਵੀ ਜਾ ਕੇ ਕਿਸੇ ਦੇ ਟੱਚ ਦੇ ਵਿੱਚ ਸੀਗੇ ਸਰ, ਜਾਂ ਕਿਸੇ ਨਾਲ ਕੰਟੈਕਟ ਕੀਤਾ ਹੋਵੇ ਉੱਥੇ ਜਾ ਕੇ ਉੱਤਰਾਖੰਡ ਕਿਸੇ ਰਿਲੇਟਿਵ ਨਾਲ ਜਾਂ ਕਿਸੇ ਤੋਂ ਕੋਈ ਇਨਕੁਆਇਰੀ?
ਨਹੀਂ, ਇਹ ਆਪਦੇ ਜਿਹੜਾ ਉਹਦੇ ਵਿੱਚ ਕਿਸੇ ਆਪਦੇ ਰਿਸ਼ਤੇਦਾਰ ਨਾਲ ਇਸ ਗੱਲ ਲਈ ਬੜਾ ਅਵੇਅਰ ਸੀ। ਇਹ ਉਹ ਗੱਲ ਕਿਸੇ ਨਾਲ ਐਵੇਂ ਕਰ ਨਹੀਂ ਰਹੇ ਸੀਗੇ ਜਿਹੜੀ ਕਿ ਜਿਹਦੇ ਨਾਲ ਇਹਨਾਂ ਨੂੰ ਇਹ ਸੀ ਵੀ ਅਸੀਂ ਸ਼ਾਇਦ ਫੜੇ ਜਾਵਾਂਗੇ। ਪਰ ਇਹਦੇ ਵਿੱਚ ਹਿਊਮਨ ਇੰਟੈਲੀਜੈਂਸ ਦਾ ਇੰਨਾ ਵੱਡਾ ਰੋਲ ਹੈ ਜਿਹੜਾ ਤੁਸੀਂ ਸੋਚ ਨਹੀਂ ਸਕਦੇ, ਕਿਵੇਂ ਉਹ ਜਿਹੜੇ ਅਸੀਂ ਡਿਵੈਲਪ ਕੀਤੇ ਬੰਦੇ ਕਿੱਥੋਂ ਕਿੱਥੋਂ ਜਾ ਕੇ ਉਸ ਦਿਨ ਦਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਸਾਡੀਆਂ ਉਹ ਜਿਹੜੀਆਂ, ਕਿਉਂਕਿ ਰਾਜਸਥਾਨ ਵੀ ਪਾਰਟੀ ਸੀ ਸਾਡੀ ਗਈ ਵੀ, ਇੱਕ ਜਿਹੜਾ ਡੀਪ ਸਾਊਥ ਦੀ ਗੱਲ ਕਰ ਰਹੇ ਸੀ, ਇੱਕ ਪਾਰਟੀ ਦਾ ਸਾਡੀ ਉਸ ਪਾਸੇ ਵੀ ਨਿਗਾਹ ਸੀ, ਪਰ ਪਿਨ ਪੁਆਇੰਟਡ ਇਨਫੋਰਮੇਸ਼ਨ ਜਿਹੜੀ ਸੀਗੀ ਇਸ ਪਾਸੇ ਦੀ, ਤਿੰਨ ਪਾਰਟੀਆਂ ਸਾਡੀਆਂ ਇਸ ਪਾਸੇ ਕੰਮ ਕਰ ਰਹੀਆਂ ਸੀਗੀਆਂ, ਜਿਹੜੀਆਂ ਇਹਨੂੰ ਉੱਤਰਾਖੰਡ ਵਾਲੇ ਪਾਸੇ ਜਿਹੜੀਆਂ ਕੰਮ ਕਰ ਰਹੀਆਂ।
ਰਾਜਸਥਾਨ ਵਗੈਰਾ ਕਿੱਥੇ ਸੀ ਜਿਨ੍ਹਾਂ ਨੂੰ ਸਟੇ ਕੀਤਾ ਇਹਨਾਂ ਨੇ?
ਹਾਂਜੀ,
ਆਫਟਰ ਇਨਸੀਡੈਂਟ ਜਿੱਥੇ ਸਟੇ ਕੀਤਾ, ਉਹ ਲੋਕਲ ਹੈ, ਬਾਹਰ ਹੈ ਕਿਤੇ?
ਨਹੀਂ ਜੀ, ਉਹਨਾਂ ਨੇ ਹਜੇ ਜਾ ਕੇ ਕਿੱਥੇ ਉਸ ਟਾਈਮ ਦੇ ਵਿੱਚ ਇੱਕ ਜਿੱਥੋਂ ਸਟੇ ਹੋਇਆ ਹਜੇ ਅਸੀਂ ਸ਼ੇਅਰ ਨਹੀਂ ਕਰਨਾ ਚਾਹੁੰਦੇ, ਜਿਹੜੀ ਕਿ ਉੱਥੋਂ ਅਸੀਂ ਇਨਫੋਰਮੇਸ਼ਨ ਹਜੇ ਹੋਰ ਡਿਵੈਲਪ ਕਰ ਰਹੇ ਹਾਂ। ਉਹਦੇ ਵਿੱਚ ਹਰ ਦੋਸ਼ੀ ਨੇ ਆਪਦੇ ਆਪਦੇ ਢੰਗ ਨਾਲ, ਕੁਝ ਤਾਂ ਪਹਿਲਾਂ ਹੀ ਫੜੇ ਗਏ ਸੀ, ਕੁਝ ਤਾਂ ਜਾਣ ਦੀ ਤਿਆਰੀ ਦੇ ਵਿੱਚ ਹਜੇ ਕੈਸ਼ ਵਿੱਚ ਉਲਝੇ ਪਏ ਸੀ ਵੀ ਕਿੱਥੇ ਰੱਖਣਾ ਤੇ ਕਿੱਥੇ ਸਾਂਭਣਾ, ਕਿਉਂਕਿ ਇੰਨਾ ਕੈਸ਼ ਵਜੋਂ ਆ ਗਿਆ ਸੀ।
ਫੈਮਿਲੀ ਕਪਲ ਕੋ ਕਿੰਨਾ ਕੈਸ਼ ਆਇਆ ਇਹਨਾਂ ਦੇ?
ਤੇ ਇਹਦੇ ਵਿੱਚ ਇੱਕ ਹੋਰ ਜਿਹੜੀ ਮਨਦੀਪ ਮੋਨਾ ਦਾ, ਇਹ ਪਹਿਲਾਂ ਵੀ ਮੈਰਿਜ ਹੋ ਚੁੱਕੀ ਹੈ, ਇਹ ਹੈਗੀ ਹੈ 29 ਇਅਰਸ ਦੀ ਹੈ, ਤੇ ਇਹਦੇ ਵਿੱਚੋਂ ਇਹਦੀ ਪਟਿਆਲੇ ਇਹਦੇ ਦੱਸਣ ਮੁਤਾਬਕ ਮੈਰਿਜ ਹੋਈ ਸੀ ਤੇ ਕੋਈ ਡਿਵੋਰਸ ਹੋ ਗਿਆ ਸੀ। 2018 ਦੇ ਵਿੱਚ ਇਹਦੀ ਮੈਰਿਜ ਹੋਈ ਸੀ ਤੇ ਫਿਰ ਉਹਦਾ ਕੁਝ ਚਿਰ ਬਾਅਦ ਹੋ ਗਿਆ। ਤੇ ਇਸ ਸਾਲ ਜਿਹੜਾ ਇਹਦੇ ਨਾਲ ਜਿਹੜਾ ਹੈਗਾ ਨਰਿੰਦਰ ਜਸਵਿੰਦਰ ਦੇ ਨਾਲ ਇਹਦੀ ਮੈਰਿਜ ਹੈ, ਉਹ ਫਰਵਰੀ ਦੇ ਵਿੱਚ 2023 ਚ ਹੋਈ ਸੀ। ਤੁਹਾਡਾ ਕੋਈ ਸਵਾਲ ਹੈ ਪਲੀਜ਼ ਪੁੱਛੋ। ਇਹਦੇ ਚ 1 ਬਾय 1 ਕਰਕੇ ਪੁੱਛੋਗੇ, ਮੈਂ ਸਾਰੇ ਸਵਾਲਾਂ ਦੇ ਜਵਾਬ ਦੇਵਾਂਗਾ।
ਥੋੜਾ ਬਰੀਫ ਦੱਸ ਦਿਓ ਕਿ ਕਿੰਨੇ ਟੋਟਲ ਫੜੇ ਗਏ?
ਕਿੰਨੇ ਪੈਸੇ ਹੋ ਗਏ?
ਨਹੀਂ, ਇਹਦੇ ਵਿੱਚੋਂ 6 6 6 ਪਹਿਲਾਂ, 3 ਬਾਅਦ ਦੇ ਵਿੱਚ, 9 ਹਜੇ ਜਿਹੜੀ ਹੁਣ ਤੱਕ ਦੀ ਪੁੱਛਗਿੱਛ, ਦੋਸ਼ੀ ਵੱਧ ਸਕਦਾ ਕੋਈ ਨਾ ਕੋਈ। ਹਜੇ ਜਿਹੜੀ ਆ ਤਿੰਨ ਦੋਸ਼ੀ ਆ ਜਿਹੜੇ ਅਰੁਣ ਉਰਫ ਕੋਚ, ਨੰਨੀ ਤੇ ਗੋਪਾ, ਜਿਹੜੇ ਇਹ ਤਿੰਨ ਕੋਚ ਆ, ਇਹਨਾਂ ਦੇ ਡਿਟੇਲ ਐਡਰੈਸ ਹਜੇ ਨਹੀਂ ਤੁਹਾਡੇ ਨਾਲ ਸ਼ੇਅਰ ਕਰਨੇ, ਤੇ ਕਿਉਂਕਿ ਉਹਦੇ ਨਾਲ ਇਹ ਤਿੰਨੇ ਹਜੇ ਬਾਕੀ ਆ ਜਿਹੜੇ ਕਿ ਐਕਟਿਵਲੀ ਇਨਵੋਲਵ ਸੀ ਇਸ ਇਨਸੀਡੈਂਟ। ਨਹੀਂ, 10 ਜਾਣੇ ਸੀ, ਇੱਕ ਜਣੇ ਦਾ ਸਪੋਰਟ ਹੋ ਗਿਆ ਜਿਹਨੂੰ ਆ ਕੇ ਬਾਅਦ ਚ ਚੱਕਣ ਦੇ ਵਿੱਚ, ਇਹਨਾਂ ਨੂੰ ਲਿਜਾਣ ਦੇ ਵਿੱਚ ਕੈਸ਼ ਤੇ ਕੀਤੀ, ਇੱਕ ਲੜਕੀ ਦਾ ਭਰਾ ਹੋ ਗਿਆ, 12 ਹੋ ਗਏ, ਅਦਰਵਾਈਜ਼ 10 ਹੀ ਬੰਦੇ ਸੀ।
ਸਰ, ਹੁਣ ਇਸ ਟਾਈਮ ਪਤਾ ਚੱਲ ਗਿਆ ਜੀ ਕਿੰਨੀ ਫਿਗਰ ਹੈਗੀ ਹੈ, ਕਿੰਨੀ
ਨਹੀਂ, ਇਹਦੇ ਵਿੱਚ ਇਹ ਗੱਲ ਵਾਕਿਆ ਹੀ ਇਹਦੀ ਜਿਹੜੀ ਇਹ ਪਤਾ ਲੱਗੀ ਸੀ ਮੋਨਾ ਦੀ ਕਸਟਡੀ ਦੇ ਵਿੱਚ ਹੈਗਾ, ਉਹ ਅਸੀਂ ਪੁੱਛਾਂਗੇ। ਜਿਹੜੀ ਇਹ ਡੀਵੀਆਰ ਨੂੰ ਰਿਕਵਰ ਕਰਨ ਦਾ ਪੂਰਾ ਜ਼ੋਰ ਲਾਵਾਂਗੇ। ਡੀਵੀਆਰ ਬੜਾ ਵਾਈਟਲ ਹੈ, ਪਰ ਜੇ ਵਾਰਦਾਤ ਤੋਂ ਪਹਿਲਾਂ ਕਨੈਕਸ਼ਨ ਕਰ ਦਿੱਤਾ ਹੋ ਗਿਆ ਤਾਂ ਉਹਦੇ ਚ ਡਾਟਾ ਕੁਝ ਵੀ ਨਹੀਂ ਹੋਣਾਗਾ, ਤੇ ਜੇ ਵਾਰਦਾਤ ਤੋਂ ਬਾਅਦ ਵਾਲਾ ਕਿਤੇ ਕੱਟਿਆ ਹੋਇਆ ਤਾਂ ਉਹਦੇ ਚ ਡਾਟਾ ਸਾਨੂੰ।
ਪੰਜ ਮੈਂਬਰੀ ਸਰ ਜਿਹੜੀ ਟੀਮ ਜਾਂਚ ਕਰ ਰਹੀ ਸੀ ਅਮਾਉਂਟ ਨੂੰ ਲੈ ਕੇ ਖਾਸ ਕਰਕੇ, ਉਹਦੇ ਵਿੱਚ ਕੁਝ
ਨਹੀਂ, ਉਹਦੇ ਵਿੱਚ ਇਹ ਪਤਾ ਲੱਗਿਆ ਵੀ ਉਹਨਾਂ ਨੇ ਆਪਦੀ ਰਿਪੋਰਟ ਤਿਆਰ ਕਰ ਲਈ ਹੈ, ਜਿਹੜੀ ਉਹ ਕੰਪਨੀ ਨੇ ਸਾਨੂੰ ਰਿਪੋਰਟ ਦੇਤੀ ਹੈ, ਉਹ ਲਗਭਗ ਉਸੇ ਸਟੈਂਡ ਤੇ ਹੀ ਉਹ ਹੈ। ਤੇ ਉਹ ਟੀਮ ਹੁਣ ਉਹ ਰਿਪੋਰਟ ਨੂੰ, ਹਜੇ ਰਿਪੋਰਟ ਮੈਂ ਪੜ੍ਹੀ ਨਹੀਂ, ਪਰ ਇਹ ਪਤਾ ਲੱਗਿਆ ਵੀ ਉਹ ਰਿਪੋਰਟ ਉਹਨਾਂ ਨੇ ਤਿਆਰ ਕਰਕੇ ਸ਼ਾਇਦ ਸਾਡੇ ਕਿਸੇ ਆਫਿਸ ਦੇ ਵਿੱਚ ਦੇਣ ਆਏ ਹੈ ਬੰਦੇ, ਤੇ ਉਹ ਅਸੀਂ ਰਿਪੋਰਟ ਨੂੰ ਦੇਖ ਲਾਂਗੇ। ਪਰ ਮੁੱਢਲੇ ਤੌਰ ਤੇ ਪਤਾ ਲੱਗਿਆ ਵੀ ਕੰਪਨੀ ਨੇ ਕਿਹਾ ਜੀ ਸਾਡਾ ਓਨਾ ਹੀ ਕੈਸ਼ ਸੀਗਾ। ਅਸੀਂ ਜਿਹੜੀ ਆਫਸਰ ਦੀ ਟੀਮ ਬਣਾਈ ਹੈ ਉਹਦੇ ਵਿੱਚ ਪੰਜ ਦੀ ਬਜਾਏ, ਸੌਰੀ ਮੈਂ ਕਰੈਕਸ਼ਨ ਕਰਨਾ ਚਾਹੁੰਦਾ, 6 ਮੈਂਬਰ ਆ ਉਹਦੇ ਵਿੱਚ, ਜਿਹੜੇ ਉਸ ਟੀਮ ਦੇ ਵਿੱਚ 5 ਦੀ ਬਜਾਏ ਉਸ ਦਿਨ 5 ਕਿਹਾ ਗਿਆ ਸੀ, ਪਰ ਆਰਡਰ ਦੇ ਵਿੱਚ ਜਦੋਂ ਬਣਾਏ ਸੀ 6 ਮੈਂਬਰ ਹੈ। ਉਹਦੇ ਵਿੱਚੋਂ 2, 3 ਤੇ 4 ਮੈਂਬਰ ਤਾਂ ਇੱਥੇ ਬੈਠੇ ਹੋਏ ਆ ਆਪਣੇ ADCP 1, DCP investigation, ADCP operation, ਤੇ ਇੱਕ ਜਿਹੜੇ ਹੈਗੇ ਆ ਮਨਦੀਪ, ਜਿਹੜੇ ਹੈਗੇ ਆ ਏਸੀਪੀ ਜਿਹੜੇ ਆਪਣੇ ਸਰਾਭਾ ਨਗਰ, ਉਹ ਜਿਹੜੇ ਇਸ ਟੀਮ ਦੇ ਮੈਂਬਰ ਆ। ਉਹ ਡਿਟੇਲ ਦੇ ਵਿੱਚ ਇੱਕ ਇਸ ਆਰਡਰ ਦੇ ਵਿੱਚ ਲਿਖਿਆ ਸੀ ਵੀ ਜੇ ਤੁਸੀਂ ਫਾਈਨੈਂਸ਼ੀਅਲ ਕੋਈ ਬੰਦਾ ਜਾਣਕਾਰੀ ਵਾਲਾ ਸੀਏ ਟਾਈਪ ਬੰਦਾ, ਉਹਦੇ ਆਰਡਰ ਦੇ ਵਿੱਚ ਲਿਖਿਆ, ਜੇ ਤੁਸੀਂ ਉਹਦੇ ਨਾਲ ਅਟੈਚ ਕਰਨਾ ਚਾਹੋਗੇ, ਕਿਉਂਕਿ ਹਿਸਾਬ ਕਿਤਾਬ ਕਰਨ ਦੇ ਵਿੱਚ ਜੇ ਦੇਖਿਆ ਜਾਵੇ, ਜਿਵੇਂ ਮੇਰਾ ਹੀ ਦੇਖਿਆ ਜਾਵੇ ਤੇ ਹਿਸਾਬ ਕਿਤਾਬ ਕਰਨ ਦੇ ਵਿੱਚ ਤਾਂ ਮੈਂ ਕਈ ਵਾਰੀ ਜਦੋਂ ਟੈਕਸ ਦੀ ਰਿਟਰਨ ਭਰਨੀ ਹੁੰਦੀ ਹੈ ਤਾਂ ਉਹ ਕਈ ਵਾਰੀ ਕਹਿੰਦੇ ਆ ਜੀ ਤੁਸੀਂ ਪਹਿਲਾਂ ਟੈਕਸ ਪੂਰਾ ਨਹੀਂ ਕਟਾਇਆ, ਹੁਣ 2 ਮਹੀਨਿਆਂ ਦੀ ਤਨਖਾਹ ਹੀ ਕੱਟੀ ਜਾਊਗੀ ਤੁਹਾਡੀ, ਉਹ ਟੈਕਸ ਨਹੀਂ ਭਰਿਆ ਹੁੰਦਾ। ਹਿਸਾਬ ਕਿਤਾਬ ਕਰਨ ਦੇ ਵਿੱਚ ਕਈ ਵਾਰੀ ਟੈਕਨੀਕਲੀ ਅਸੀਂ ਸੀਏ ਲੈਵਲ ਦੀ ਨੌਲੇਜ ਨਹੀਂ ਰੱਖਦੇ ਹੁੰਦੇ, ਪਰ ਉਹਦੇ ਵਿੱਚ ਡਿਟੇਲ ਜ਼ਰੂਰ ਅਸੀਂ ਕੰਪਨੀ ਵੱਲੋਂ ਜਿਹੜੀ, ਕਿਉਂਕਿ ਇੱਕ ਆਫਿਸ ਹੁੰਦਾ, ਇੱਕ ਹੈੱਡ ਆਫਿਸ ਤੇ ਬ੍ਰਾਂਚ ਹੁੰਦੀ ਹੈ, ਉਹ ਐਵੇਂ ਨਹੀਂ ਹੁੰਦਾ, ਜ਼ੁਬਾਨੀ ਗੱਲ ਨਹੀਂ ਚੱਲਦੀ ਹੁੰਦੀ, ਉਹ ਡੇਲੀ ਬੇਸਿਸ ਤੇ, ਵੀਕਲੀ ਬੇਸਿਸ ਤੇ, ਮੰਥਲੀ ਬੇਸਿਸ ਤੇ ਕਮਿਊਨੀਕੇਟ ਕਰਦੇ ਆ। ਜਿਹੜੀਆਂ ਚੀਜ਼ਾਂ ਉਹ ਕੋਈ ਰਿਕਾਰਡ ਦੇ ਵਿੱਚ ਟੈਂਪਰ ਨਹੀਂ ਕੀਤਾ ਜਾ ਸਕਦਾ। ਜੇ ਟੈਂਪਰ ਕਰ ਰਿਹਾ ਤਾਂ ਉਹਦੇ ਵਿੱਚ ਮੁਲਜ਼ਮ ਬਣਦਾ। ਉਹ ਰਿਕਾਰਡ ਨੂੰ ਦੇਖਣ ਲਈ ਵੀ ਪੁਰਾਣਾ ਰਿਕਾਰਡ ਕਿਵੇਂ ਸੀ, ਸਾਰਾ ਕੁਝ ਸੀ ਕਿਵੇਂ ਸੀ, ਡਿਟੇਲ ਸਾਡੀ, ਕਿਉਂਕਿ ਚੈੱਕ ਕਰਨਾ ਜ਼ਰੂਰੀ ਹੈ ਕਿ ਹਰ ਪੈਸਾ ਅਕਾਊਂਟ ਫਾਰ ਹੋ ਜਾਏ।
ਸੀਪੀ ਸਾਹਿਬ, ਹੇਮਕੁੰਟ ਸਾਹਿਬ ਇਹਨਾਂ ਨੇ ਕਦੋਂ ਮੱਥਾ ਟੇਕਿਆ?
ਇਹ ਜਿਹੜਾ ਮੱਥਾ ਮੇਰੀ ਸਮਝ ਮੁਤਾਬਕ ਕੱਲ ਟੇਕ ਲਿਆ ਸੀ ਤੇ ਟੇਕੇ ਜਾਣ ਤੋਂ ਬਾਅਦ ਮਤਲਬ ਇਹਨਾਂ ਦੇ ਜੇ ਮੱਥਾ ਅਧੂਰਾ ਰਹਿ ਜਾਂਦਾ, ਪਹਿਲਾਂ ਫੜਦੇ ਤਾਂ ਫਿਰ ਇਹਨਾਂ ਦੇ ਮਨ 'ਚ ਹੋਣਾ ਸੀ ਸੁੱਖ ਲਾਹੁਣੀ ਹੈ, ਤਾਂ ਹੁਣ ਮਾਫੀ, ਇੱਕ ਮਾਫੀ ਰੱਬ ਕੋਲੋਂ ਮੰਗਿਆ ਹੀ, ਦੂਜੀ ਹੁਣ ਜਿਹੜੇ ਉੱਪਰ ਮੁਕੱਦਮਾ ਚੱਲੂਗਾ ਤੇ
ਜਿਵੇਂ ਕਿਹਾ ਜਾ ਰਿਹਾ ਸੀਗਾ ਕਿ ਇਹ ਵਿਦੇਸ਼ ਭੱਜਣ ਦੀ ਫਿਰਾਕ ਦੇ ਵਿੱਚ ਸੀ, ਅਜਿਹੇ ਵੀ ਕੁਝ
ਨਹੀਂ, ਇਹਦੇ ਵਿੱਚ ਵਾਕਿਆ ਹੀ ਸਹੀ ਗੱਲ ਸੀ। ਇਨੀਸ਼ੀਅਲ ਸਾਡੀ ਪੁੱਛਗਿੱਛ ਦੇ ਵਿੱਚ ਜਦੋਂ ਇਹਦੇ ਪਰਿਵਾਰ ਦੇ ਨਾਲ ਰਾਬਤਾ ਕੀਤਾ ਗਿਆ ਸੀ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਮੁੱਢਲੀ ਗੱਲ ਇਹ ਦੱਸੀ ਸੀ ਵੀ ਇਹ ਗੱਲ ਕਰ ਰਹੇ ਸੀ ਵੀ ਅਸੀਂ ਨੇਪਾਲ ਚਲੇ ਜਾਣਾ, ਤੇ ਉਹਨਾਂ ਨੇ ਕਹਿਤਾ ਸੀ ਵੀ ਨੇਪਾਲ ਚਲੇ ਗਏ ਹੋਣੇ ਆ, ਇਹ ਨੇਪਾਲ ਚਲੇ ਗਏ ਹੋਣੇ ਆ। ਜਦੋਂ ਐਲਓਸੀ ਜਾਰੀ ਕਰਾਉਣ ਦਾ ਮਕਸਦ ਇਹ ਸੀ ਜੇ ਬਾਈ ਏਅਰਪੋਰਟ ਜਾਰੀ ਕਰਨਗੇ ਤਾਂ ਇਹਨਾਂ ਦਾ ਆਪਾਂ ਨੂੰ ਰੋਕ ਲਿੱਤਾ ਜਾਊਗਾ, ਪਰ ਇਹ ਅਸੀਂ ਇੱਕ ਇੱਕ ਪੱਖੇ ਮੰਨ ਲਿਆ ਸੀ ਸ਼ਾਇਦ ਵੀ ਇਹ ਫੌਰਨ ਭੱਜ ਗਏ ਆ, ਪਰ ਜਦੋਂ ਅਸੀਂ ਉੱਥੇ ਭੇਜ ਕੇ ਜਾ ਕੇ ਜਿਹੜੀਆਂ ਮੇਨ ਏਅਰਪੋਰਟ ਤੇ ਮੇਨ ਐਗਜ਼ਿਟ ਪੁਆਇੰਟ ਆ ਜਿਹੜੇ ਨੇਪਾਲ ਦੇ ਨਾਲ, ਉੱਥੇ ਲੱਗੇ ਸੀਸੀਟੀਵੀ, ਤੁਹਾਨੂੰ ਮੈਂ ਕਹਿ ਰਿਹਾ ਸੀ ਨਾ ਕਿੰਨੇ ਘੰਟੇ ਲੱਗ ਰਹੇ ਆ, ਜਦੋਂ ਉਹਨਾਂ ਨੂੰ ਵਾਚਿਆ ਗਿਆ ਸਾਨੂੰ ਇਹ ਤਸੱਲੀ ਹੋ ਗਈ ਵੀ ਇੱਧਰ ਨਹੀਂ ਮੂਵਮੈਂਟ ਹੈਗੀ ਇਹਨਾਂ ਦੀ। ਹੁਣ ਉਹਦੇ ਵਿੱਚ ਫਿਰ ਟਾਸਕ ਵੱਡਾ ਸੀ, ਪਰ ਬਾਕੀ ਕ੍ਰਾਈਮ ਵਾਂਗੂ ਇਹ ਲਗਭਗ ਜਿਹੜਾ ਦੱਸਿਆ ਗਿਆ ਕਿ 100 ਘੰਟੇ ਦੇ ਵਿੱਚ ਮੁੱਖ ਮੁਲਜ਼ਮ ਦੋਨੇ ਤੁਸੀਂ ਤੁਹਾਡੇ ਕੋਲੇ ਪਹਿਲਾਂ 60 ਘੰਟੇ ਦੇ ਵਿੱਚ, ਦੂਜੀ ਜਿਹੜੀ ਮਨਦੀਪ ਉਰਫ ਮੋਨਾ ਜਿਹਨੂੰ ਵੱਖ-ਵੱਖ ਤਖੱਲਸ ਤੁਸੀਂ ਦਿੱਤੇ ਹੋਏ ਆ, ਉਹਨੂੰ ਫੜਨ ਦੇ ਵਿੱਚ ਅਸੀਂ ਕਾਮਯਾਬ ਹੋਏ ਆ।
ਕੇਦਾਰਨਾਥ ਇਹਨਾਂ ਤੋਂ ਇਲਾਵਾ ਕੋਈ ਜਾ ਚੁੱਕੇ
ਨਹੀਂ, ਹਜੇ ਦੇਖੋ ਆਹ ਤਾਂ ਅਸੀਂ ਫੜ ਹੀ ਲਏ। ਨਹੀਂ, ਹਜੇ ਨਹੀਂ, ਹਜੇ ਦੇਖੋ ਫਿਰ ਉਹੀ ਗੱਲ, ਸਾਡੀਆਂ ਟੀਮਾਂ ਉਵੇਂ ਡੀਪ ਸਾਊਥ, ਰਾਜਸਥਾਨ, ਬਾਕੀ ਥਾਵਾਂ ਤੇ ਵੀ ਕੰਮ ਕਰਨਗੀਆਂ। ਫੇਰ ਤੁਹਾਨੂੰ ਇਹ ਕਹਿਣਾ ਵੀ ਜਿੰਨਾ ਮਰਜ਼ੀ ਭੱਜ ਲੈਣ, ਫੜਾਂਗੇ ਅਸੀਂ, ਫੜ ਕੇ ਲਿਆ ਕੇ ਤੁਹਾਡੇ ਕੋਲ ਇੱਥੇ ਪੇਸ਼ ਕਰਾਂਗੇ।
ਸੀਪੀ ਸਾਹਿਬ, ਜਿਹੜੀ ਕੰਪਨੀ ਹੈ, ਕੰਪਨੀ ਦੇ ਬਾਰੇ ਤੁਸੀਂ ਲਿਖ ਕੇ ਭੇਜਿਆ, ਹੁਣ ਅਗਲੀ ਕਾਰਵਾਈ ਕੰਪਨੀ ਵੱਲ ਜਾਏਗੀ ਜਿਹੜਾ ਤੁਸੀਂ ਕਹਿ ਰਹੇ ਹੋ?
ਨਹੀਂ, ਦੇਖੋ ਇਹਦੇ ਵਿੱਚ ਨਾ ਜੀ ਲਾਇਸੈਂਸ ਦਾ ਜਿਹੜਾ ਆਈਡੀਆ, ਭਾਵਨਾ ਜਿਹੜੀ ਹੈ, ਭਾਵਨਾ ਇਹ ਹੈ ਗਲਤੀ ਹੋਈ, ਵਾਰ-ਵਾਰ ਅਸੀਂ ਉਸ ਗੱਲ ਨੂੰ ਰਿਪੀਟ ਨਹੀਂ ਕਰਨਾ ਚਾਹੁੰਦੇ। ਸਿਸਟਮ ਚੰਗਾ ਨਹੀਂ ਸੀਗਾ, ਉਹਦੇ ਵਿੱਚ ਜਿਹੜੀਆਂ ਟੈਕਨੋਲੋਜੀ ਚੰਗੀ ਨਹੀਂ ਸੀ, ਸਿਕਿਉਰਿਟੀ ਗਾਰਡਾਂ ਦੀ ਜਾਨ ਨੂੰ ਖਤਰਾ ਪਾਇਆ ਹੋਇਆ ਸੀ, ਓਵਰ ਵਰਕ ਕਰਾ ਰਹੇ ਸੀ, ਲੈਸ ਪੇ ਦੇ ਰਹੇ ਸੀ, ਕੈਸ਼ ਦੀ ਕੋਈ ਸੰਭਾਲ ਦਾ ਲਿੰਕ ਨਹੀਂ ਸੀ, ਉਹ ਸਾਰੀਆਂ ਗੱਲਾਂ ਹੈਗੀਆਂ।
ਉਹਦੇ ਨਾਲ ਨਾਲ ਇਹ ਆਲ ਇੰਡੀਆ ਲੈਵਲ ਦੀ ਕੰਪਨੀ ਹੈ। ਇਹ ਵੱਖ-ਵੱਖ ਪੰਜਾਬ ਦੇ ਵਿੱਚ ਵੀ ਸ਼ਾਇਦ 3 ਜਾਂ 4 ਸ਼ਹਿਰਾਂ ਦੇ ਵਿੱਚ ਇਹਨਾਂ ਦੇ ਵੱਡੇ ਦਫ਼ਤਰ ਹੈ। ਜਲੰਧਰ ਵੀ ਇਹਨਾਂ ਦਾ ਦਫ਼ਤਰ ਹੈ ਤੇ ਅੰਮ੍ਰਿਤਸਰ ਵੀ ਦਫ਼ਤਰ ਹੈ। ਇਸ ਕਰਕੇ ਇਹ ਕੰਪਨੀ ਦਾ ਸਾਡੀ ਰਿਪੋਰਟ ਜਾਊਗੀ, ਪਰ ਉਹ ਰਿਪੋਰਟ ਦੇ ਵਿੱਚ ਮੈਂ ਬਿਲਕੁਲ ਇਹੀ ਲਿਖੂੰਗਾ ਰਿਪੋਰਟ ਦੇ ਵਿੱਚ ਜਿਹੜਾ ਤੁਹਾਨੂੰ ਕਿਹਾ, ਕਿਉਂਕਿ ਡਾਟਾ ਹੋਰ ਇਹਨਾਂ ਤੋਂ ਕਲੈਕਟ ਕਰ ਰਹੇ ਹਾਂ ਵੀ ਇਹਨਾਂ ਦੀ ਪੰਜਾਬ ਦੇ ਵਿੱਚ ਕੰਮ ਕਰਨ ਦੀ ਮਨਜ਼ੂਰੀ ਕੈਂਸਲ ਕੀਤੀ ਜਾਵੇ। ਇਹਨਾਂ ਨੇ ਆਪਦੇ ਮੁਲਾਜ਼ਮਾਂ ਦੀ, ਜਿਹੜਾ 125 ਮੁਲਾਜ਼ਮ ਕੰਮ ਕਰਦਾ, ਉਹਦੀ ਜਾਨ ਨੂੰ ਵੀ ਖਤਰਾ ਪਾਇਆ ਤੇ ਇੱਕ ਕੈਸ਼ ਵੀ ਉਹਦਾ ਲੁਟਾ ਦਿੱਤਾ ਤੇ ਇੱਕ ਸਮਾਜ ਦੇ ਵਿੱਚ ਡਰ ਵੀ ਪੈਦਾ ਕੀਤਾ। ਉਹ ਸਾਰਾ ਪਾਰਟ ਕਰਕੇ ਕਰਾਂਗੇ, ਪਰ ਇਹਦੇ ਵਿੱਚ ਜਿਹੜੇ ਕੈਂਸਲ ਕਰਨ ਵਾਲੀਆਂ ਅਥਾਰਟੀਆਂ ਉਹ ਦੇਖਣਗੀਆਂ ਵੀ ਕੀ ਇਹਦੇ ਚ ਹੋ ਸਕਦਾ। ਮੈਂ ਤਾਂ ਇੱਕ ਹੋਰ ਗੱਲ ਤੁਹਾਡੇ ਨਾਲ ਵੀ ਸਾਂਝੀ ਕਰਨਾ ਚਾਹੂੰਗਾ। ਜਿਵੇਂ ਪਿਛਲੇ ਵਾਰੀ ਸ਼ਾਇਦ ਕੁਝ ਕੁ ਜਾਣਿਆਂ ਨਾਲ ਗੱਲ ਹੋਈ ਸੀ, ਜਿੰਨਾ ਸਾਡਾ ਖਰਚਾ ਆਇਆ ਅਸੀਂ ਖਰਚਾ ਕੈਲਕੂਲੇਟ ਕਰਾਂਗੇ। ਮੇਰੀ ਸਮਝ ਦੇ ਮੁਤਾਬਕ ਜਿਵੇਂ ਹਾਈ ਕੋਰਟ, ਸੁਪਰੀਮ ਕੋਰਟ ਨੇ ਕਿਹਾ ਕਿ ਪ੍ਰੋਟੈਸਟ ਕਰਦੇ ਹੋ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਜੇ ਪਹੁੰਚਾਉਣੇ ਹੋ ਤਾਂ ਉਹਨਾਂ ਦੀ ਨੁਕਸਾਨ ਪਹੁੰਚਾਉਣ ਵਾਲਿਆਂ ਦੀਆਂ ਜੇਬਾਂ ਦੇ ਵਿੱਚੋਂ ਪੈਸਾ ਲੈ ਕੇ ਭਰਪਾਈ ਕੀਤੀ ਜਾਵੇ ਉਸ ਨੁਕਸਾਨ ਦੀ। ਮੇਰੀ ਆਪਦੀ ਨਿੱਜੀ ਸਮਝ ਹੈ, ਜਿਹੜਾ ਇਹਨੇ ਰਿਸੋਰਸਸ ਨੂੰ ਟਾਈਮ ਵੇਸਟ ਕੀਤਾ ਸਾਡਾ, ਤੇ ਜਿਹੜੀ ਇਸ ਜੇ ਕ੍ਰਾਈਮ ਹੋ ਜੇ ਉਹ ਟਾਈਮ ਵੇਸਟ ਨਹੀਂ ਹੁੰਦਾਗਾ, ਉਹ ਸਾਡੀ ਡਿਊਟੀ ਹੈ ਟਾਈਮ ਕਰਨਾ। ਪਰ ਇਹਦੇ ਵਿੱਚ ਹੋਇਆ ਗਲਤੀ, ਲਾਪਰਵਾਹੀ, ਨਲਾਇਕੀ, ਉਹਦੇ ਨਾਲ ਉਹ ਜਿਹੜਾ ਹੋਇਆ ਵੀ ਕੋਈ ਗੱਲ ਨਹੀਂ ਐਵੇਂ ਚੱਲਦਾ, ਉਹਦੇ ਕਾਰਨ ਜਿਹੜਾ ਕ੍ਰਾਈਮ ਹੋਇਆ ਤੇ ਜਿਹੜਾ ਖਰਚਾ ਹੋਇਆ ਇਸ ਕੰਪਨੀ ਤੋਂ ਵਸੂਲੇ ਜਾਣ ਲਈ ਵੀ ਮੈਂ ਦੁਬਾਰਾ ਫੇਰ ਕਹਿਣਾ ਵੀ ਮੈਂ ਰਿਕਮੈਂਡ ਕਰੂੰਗਾ।
ਸੀਪੀ ਸਾਹਿਬ, ਆਖਰੀ ਸਵਾਲ, ਆਮ ਆਦਮੀ ਪਾਰਟੀ ਦੇ ਨਾਲ ਲਿੰਕ ਜੋੜਿਆ ਜਾ ਰਿਹਾ ਮਨਜਿੰਦਰ ਸਿੰਘ ਮਣੀ ਦਾ। ਤੁਸੀਂ ਉਹਨਾਂ ਵਰਕਰਾਂ ਕੋਲ ਵੀ ਪੁੱਛਗਿੱਛ ਕਰ ਰਹੇ ਹੋ, ਕਿਉਂਕਿ ਉਹਨਾਂ ਤੋਂ ਉਹਦੀਆਂ ਫੋਟੋਆਂ ਨਸ਼ਰ ਹੋਈਆਂ ਨੇ ਐਮਐਲਏ ਦੇ ਨਾਲ, ਰਾਏਕੋਟ ਦੇ ਐਮਐਲਏ ਦੇ ਨਾਲ।
ਦੇਖੋ ਜੀ, ਇਹ ਤੁਹਾਡੇ ਚੈਨਲ ਦਾ ਤੇ ਸਿਆਸੀ ਲੋਕਾਂ ਦਾ ਮਾਮਲਾ ਹੋ ਸਕਦਾ। ਇਹਦੇ ਬਾਰੇ ਜਿਹੜੀ ਨਿੱਜੀ ਤੌਰ ਤੇ ਇੱਕ ਪ੍ਰੋਫੈਸ਼ਨਲ ਪੁਲਿਸ ਅਫਸਰ ਦੀ ਜਿਹੜੀ ਸਿਆਸਤ ਨਾਲ ਸਿਆਸੀ ਬੰਦਾ ਕੌਣ ਕੀ ਗੱਲ ਕਹਿ ਰਿਹਾ ਉਹਦੇ ਬਾਰੇ ਟਿੱਪਣੀ ਕਰਨਾ ਵਾਜਬ ਨਹੀਂ। ਪਰ ਇੱਕ ਗੱਲ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ, ਨਹੀਂ ਇਹਨੇ ਇੱਕ ਗੱਲ ਜ਼ਰੂਰ ਸਾਂਝੀ ਕਰਨਾ ਚਾਹੂੰਗਾ। ਪਿੰਡ ਅਬੂਵਾਲ ਜਿੱਥੋਂ ਦਾ ਮਨਜਿੰਦਰ ਮਣੀ ਹੈ, ਉਹਨੇ ਆਪਦੇ ਪਿੰਡ ਦੀ ਸਰਪੰਚੀ ਦੀ ਗ੍ਰਾਂਟ ਦੇ ਵਿੱਚ ਘਪਲਾ ਕਰਨ ਦੀ ਪਿਛਲੇ ਸਾਲ ਤੋਂ ਕੰਪਲੇਂਟ ਕੀਤੀ ਵੀ ਹੈ, ਜੋ ਵਿਜੀਲੈਂਸ ਵਿਭਾਗ ਕੋਲੇ ਚੱਲ ਰਹੀ ਹੈ। ਤੇ ਇਹਨੇ ਪੁੱਛਗਿੱਛ 'ਚ ਦੱਸਿਆ ਵੀ ਮੇਰੀ ਹਜੇ ਕਾਰਵਾਈ ਸਿਰੇ ਨਹੀਂ ਲੱਗ ਰਹੀ, ਸਰਪੰਚ ਨੇ 13 ਲੱਖ ਰੁਪਏ ਦਾ ਘਪਲਾ ਕੀਤਾ ਜਿਹਦੀ ਮੈਂ ਰਿਪੋਰਟ ਕਰ ਰਿਹਾ ਸੀ, ਤੇ ਵਾਰ-ਵਾਰ ਮੈਂ ਸਿਆਸੀ ਬੰਦਿਆਂ ਨੂੰ ਮਿਲ ਰਿਹਾ ਸੀ ਵੀ ਮੇਰੀ ਜਾਂਚ ਜਲਦੀ ਕਰਾ ਕੇ ਸਰਪੰਚ ਨੂੰ ਸਜ਼ਾ ਦਿੱਤੀ ਜਾਵੇ। ਇਹ ਇੰਨਾ ਵਰਸ਼ਨ ਹੈ, ਉਹਨੂੰ ਅੱਗੇ ਪੜਤਾਲ ਕਰਨਾ ਸਾਡਾ ਵਿਸ਼ਾ ਨਹੀਂ, ਪਰ ਇੰਨੀ ਮੁੱਢਲੀ ਪੜਤਾਲ ਤੇ ਆਇਆ ਸੀਗਾ, ਇਹ ਉਹਦਾ ਵਰਸ਼ਨ ਹੈ। ਪਰ ਸਾਡਾ ਉਸ ਗੱਲ ਦੇ ਨਾਲ ਚੈਨਲ ਇੱਕ ਜਾਂ ਦੋ ਕੀ ਕਹਿੰਦੇ ਆ ਤੇ ਸਿਆਸੀ ਆਦਮੀ ਕੀ ਕਹਿੰਦੇ ਆ ਉਹਦੇ ਬਾਰੇ ਅਸੀਂ ਕੋਈ ਟਿੱਪਣੀ ਕਰਨਾ ਵਾਜਬ ਨਹੀਂ ਸਮਝਦੇ। ਹਾਂਜੀ,
ਟੋਟਲ ਰਿਕਵਰੀ ਕਿੰਨੀ ਹੋਈ ਹੈ?
ਕਿੰਨੀ ਹੋ ਗਈ?
5 ਕਰੋੜ 96 ਲੱਖ, ਵੱਧ ਨਾ ਕਿਹਾ ਜਾਵੇ ਕਿਤੇ, ਫਿਰ ਮੇਰੇ ਤੋਂ ਦੇਣਾ ਪੈ ਜਾਣਾ
ਬਾਕੀ ਪੈਸਾ ਹੋ ਜਾਏਗਾ ਰਿਕਵਰ?
ਹੈ ਜੀ।
ਬਾਕੀ ਜਿਹੜਾ ਰਹਿੰਦਾ ਪੈਸਾ, ਉਹ ਵੀ ਹੋ ਜਾਏਗਾ ਰਿਕਵਰ?
ਬਹੁਤ ਸਾਰੇ ਬੰਦਿਆਂ ਨੇ ਜਦੋਂ ਇਹ ਡਕੈਤੀ ਹੋਈ ਸੀ, ਕਹਿੰਦੇ ਜੀ ਇਹ 5 ਕਰੋੜ ਦੀ 16 ਸਾਲ ਪਹਿਲਾਂ ਇੱਥੇ ਡਕੈਤੀ ਹੋਈ ਸੀ, ਪੈਸਾ ਦਾ ਕੋਈ ਰਿਕਵਰ ਨਹੀਂ ਹੋਇਆ ਸੀ, ਬੰਦੇ ਬਰੀ ਹੋ ਗਏ ਸੀ। ਤੇ ਜੇ 5 ਕਰੋੜ 5 ਫਿਰ 75 ਲੱਖ ਤੇ 21 ਲੱਖ ਰੁਪਇਆ ਰਿਕਵਰ ਹੋ ਗਿਆ। ਮੈਂ ਬੜਾ ਪੋਜ਼ਿਟਿਵ ਬੰਦਾ, ਜਿਵੇਂ ਤੁਹਾਨੂੰ ਕਿਹਾ ਸੀ, ਲੁਧਿਆਣੇ ਜੁਰਮ ਕਰਾਂਗੇ, ਸਾਡੀ ਤੁਹਾਡੇ ਤੇ ਨਿਗਾਹ, ਜਿੱਥੇ ਮਰਜ਼ੀ ਭੱਜ ਲਿਓ, ਖੁੱਡਾਂ 'ਚ ਪਾਣੀ ਪਾ ਕੇ ਚੂਹਿਆਂ ਵਾਂਗੂ ਕੱਢਣ ਦੀ ਸਾਨੂੰ ਆਵਾਜ਼ ਤਰੀਕਾ ਆਉਂਦਾ। ਅਸੀਂ ਬਹੁਤ ਸਾਰੇ ਕੇਸ ਐਵੇਂ ਹੱਲ ਕੀਤੇ ਆ, ਐਵੇਂ ਹੀ ਇਹਨਾਂ ਨੂੰ ਫੜ ਕੇ ਲਿਆਂਦਾ ਤੇ ਜਿਹੜੇ ਬਾਕੀ ਰਹਿੰਦੇ ਆ ਉਹ ਵੀ ਜਿੱਥੇ ਮਰਜ਼ੀ ਭੱਜ ਲੈਣ, ਉਹਨਾਂ ਨੂੰ ਵੀ ਫੜ ਕੇ ਲਿਆ ਕੇ ਇੱਥੇ ਪੇਸ਼ ਕਰਾਂਗੇ।
ਜਦੋਂ ਇਹਨਾਂ ਨੂੰ ਹੇਮਕੁੰਟ ਤੋਂ ਫੜਿਆ, ਕੀ ਇਹਨਾਂ ਦੋਨਾਂ ਦੇ ਮੂੰਹ ਬੰਨੇ ਹੋਏ ਸੀ ਜਾਂ ਫੇਸ ਢਕੇ ਸੀ, ਕਿੱਦਾਂ?
ਉਹਦਾ ਉਹ ਚੈੱਕ ਕਰ ਲਾਂਗੇ ਜੀ। ਇਹਦੇ ਨਾਲੋਂ ਬੰਦਾ ਵਿੱਚ ਸਹੀ ਹੋਣਾ ਚਾਹੀਦਾ, ਫੇਸ ਢਕਿਆ ਜਾਂ ਨਾ ਹੋਇਆ, ਇਹ ਮੈਂ ਗਰੰਟੀ ਨਾਲ ਕਹਿ ਨਹੀਂ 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 ਨਹੀਂ, ਉਹ ਤਾਂ ਨੈਚੁਰਲੀ ਅਗਲਾ ਉਹਨੂੰ ਉਹ ਕਰੂਗਾ। ਉਹ ਤੁਸੀਂ ਦੇਖਿਆ ਹੋਣਾ ਜਿਹੜਾ ਡੀਜੀਪੀ ਸਾਹਿਬ ਦਾ ਟਵੀਟ ਵੀ ਹੈ, ਬਹੁਤ ਸਾਰੇ ਬੰਦਿਆਂ ਦਾ ਚਿਹਰੇ ਤੋਂ ਤੇ ਆਈਬ੍ਰੋਜ਼ ਤੋਂ ਪਛਾਣ ਆਉਂਦੀ ਹੈ, ਤੇ ਉਹਨੇ ਜਿਹੜੀ ਚੁੰਨੀ ਆ ਉਹਨੂੰ ਵੀ ਨੀਵਾ ਕੀਤਾ ਹੋਇਆ ਸੀ ਤੇ ਉਹਨੇ ਪੱਗ ਦੇ ਉੱਤੇ ਵੀ ਉਹ ਜਿਹੜਾ ਇੱਕ ਇਹਨਾਂ ਨੂੰ ਨਾ ਸਰਟੀਫਿਕੇਟ ਮਿਲੇ ਆ।
ਸੀਪੀ ਸਾਹਿਬ,
ਨਹੀਂ, ਉਹ ਸਰਟੀਫਿਕੇਟ ਮੇਰੇ ਕੋਲੇ ਹੈਗੇ ਆ। ਉਹ ਸਰਟੀਫਿਕੇਟ ਇਹਨਾਂ ਨੂੰ ਮਿਲ ਗਏ ਸੀ ਵੀ ਯਾਤਰਾ ਤੁਹਾਡੀ ਪੂਰੀ ਹੋ ਗਈ ਹੈ।
ਸੀਪੀ ਸਾਹਿਬ, ਤੁਸੀਂ ਉਹ ਬਾਲੀਵੁੱਡ ਫਿਲਮਾਂ ਦੀ ਗੱਲ ਕੀਤੀ ਸੀ, ਅਜੀਤ ਫਿਲਮ ਦੀ, ਉਹਨਾਂ ਡਾਰਲਿੰਗ, ਇਹ ਪਿਕਚਰ ਹਜੇ ਬਾਕੀ ਹੈ ਕਿ ਖਤਮ ਹੋ ਗਈ? ਹਜੇ ਹੋਰ ਇਹਨਾਂ ਬੰਦੇ ਹੋਰ ਕੀ ਕਰ?
Let's case the Queen ਬੀ ਜਿਹੜਾ ਆਪਰੇਸ਼ਨ ਆ, ਉਹ
ਵਿਲਨ ਦਾ ਫੜ
ਨਹੀਂ, ਦੇਖੋ, ਇਹਦੇ ਵਿੱਚ ਬਹੁਤ ਸਾਰੇ ਬੰਦਿਆਂ ਦੇ ਮਨ 'ਚ ਸ਼ੰਕਾ ਸੀ ਵੀ ਸ਼ਾਇਦ ਇਹਨੂੰ ਕੁਈਨ ਬੀ ਕਹਿ ਕੇ ਇਹਨੂੰ ਸ਼ਾਇਦ ਪਤਾ ਨਹੀਂ ਕੀ ਇਹਨੂੰ ਪ੍ਰਮੋਟ ਕਰ ਦਿੱਤਾ ਗਿਆ।
ਸਵਾਲ ਦਾ ਜਵਾਬ।
ਨਾ ਨਾ ਨਾ, ਇਹ ਕੁਈਨ ਬੀ ਦੇ ਨਾਲ ਫੌਜ ਜਿਹੜੀ ਜਿਹਦੇ ਸ਼ਹਿਦ ਇਕੱਠਾ ਕਰਦੀ ਹੈ, ਇਹ ਜਿਹੜੀ ਹੈ ਇਹ ਕੁਈਨ ਸੀਗੀ ਜਿਹਨੇ ਇੱਕ ਕੈਸ਼ ਲੁੱਟਣ ਲਈ ਗੈਂਗ ਬਣਾਇਆ ਸੀ ਤੇ ਉਹ ਜਿਹੜੇ ਵਰਕਰ ਪਹਿਲਾਂ ਫੜੇ ਗਏ ਸੀ ਤੇ ਕੁਈਨ ਬੀ ਹੈ ਜਿਹੜੀ ਉਹ ਕੱਲੀ ਪਾਸੇ ਸੀ, ਉਹਨੂੰ ਫੜਨ ਦੇ ਵਿੱਚ ਵੀ ਅਸੀਂ ਕਾਮਯਾਬ ਹੋਏ ਆ। ਬੇਸਿਕ ਇਹਦਾ ਇਹ ਨਹੀਂ ਮਤਲਬ ਵੀ ਉਹਦਾ ਨਾਂ ਕੋਈ ਕੁਈਨ ਬੀ ਸੀ। ਇਹ ਜਿਹੜੀ ਸਮਝ ਰੱਖਦੇ ਆ ਬੰਦੇ, ਇੱਕ ਇਹ ਕੰਮ ਨੂੰ ਕਿਵੇਂ ਕਰਨ ਦਾ ਤਰੀਕਾ ਉਹਨਾਂ ਦੀ, ਨੋ ਡਾਊਟ ਕੇ ਲੁੱਟ ਵਾਲਿਆਂ ਦੀ ਇਹ ਵਾਕਿਆ ਹੀ ਰਾਣੀ ਸੀ।
ਅੱਛਾ, ਇਹ ਸਾਰੇ ਨਸ਼ੇ ਦੇ ਆਦੀ ਸੀ ਜਿਹੜੇ ਫੜੇ?
ਹਾਂਜੀ।
ਇਹ ਨਸ਼ੇ ਦੇ ਆਦੀ ਸੀ ਸਾਰੇ ਨੌਜਵਾਨ?
ਇਹ ਮੇਰੇ ਲਈ ਖਬਰ ਹੈ ਜਿਹੜੀ ਤੁਸੀਂ ਦੱਸੀ ਹੈ, ਵੀ ਇਹ ਜਿਹੜੀ ਤੁਸੀਂ ਦੱਸ ਰਹੇ ਹੋ ਮੇਰੇ ਲਈ ਖਬਰ ਹੈ, ਇਹਨੂੰ ਪੜਤਾਲ ਕਰਾਂਗੇ।
ਸਰ, ਜਿਹੜੇ ਰਿਲੇਟਿਵ ਦੀ ਗੱਲ ਕੀਤੀ ਜਾ ਰਹੀ ਸੀ ਕਿ ਤੁਸੀਂ ਕਿਹਾ ਸੀਗਾ ਕਿ ਅਗਰ ਰਿਲੇਟਿਵ ਦੋਸ਼ੀ ਨਿਕਲਣਗੇ ਤਾਂ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਕਰਾਂਗੇ ਕਿ FIR ਤੋਂ ਨਾ ਕੋਈ ਰਿਲੇਟਿਵ ਦੀ ਇਨਵੋਲਵਮੈਂਟ ਤਾਂ ਨਹੀਂ ਸਾਹਮਣੇ ਆਈ?
ਹਾਂਜੀ। ਨਹੀਂ, ਇਹ ਹਜੇ ਨਾ ਜੀ, ਇਹਦਾ ਦੇਖੋ ਪਹਿਲਿਆਂ ਦਾ ਰਿਮਾਂਡ ਲਿਆ ਸੀ 3 ਦਿਨ ਦਾ, ਫਿਰ 4 ਦਿਨ ਦਾ ਹੋਰ ਰਿਮਾਂਡ ਲਿਆ 7 ਦਿਨ, ਤੇ ਇਹਦਾ ਵੀ ਜ਼ਿਆਦਾ ਰਿਮਾਂਡ ਲਵਾਂਗੇ। ਰਿਮਾਂਡ ਦੇ ਵਿੱਚ ਕੱਲੀ ਕੱਲੀ ਗੱਲ ਪੁੱਛਾਂਗੇ, ਫਿਰ ਜੋ ਪੜਤਾਲ ਦੇ ਵਿੱਚ ਆਇਆ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਸਰ, ਰੀਲ ਜੇ ਨਾ ਆਉਂਦੀ ਤਾਂ ਇੰਨੀ ਛੇਤੀ ਫੜਿਆ ਜਾ ਸਕਦਾ ਸੀ ਕਿ ਰੀਲ ਨਾ ਆਉਂਦੀ?
ਰੀਲ ਨਾਲ ਇਹਦਾ ਕੋਈ ਲਿੰਕ ਹੀ ਨਹੀਂ ਕੋਈ। ਅਸੀਂ ਤੁਹਾਡੇ ਚੈਨਲਾਂ ਦੀ TRP ਖਤਮ ਨਹੀਂ ਕਰਨਾ ਚਾਹੁੰਦੇ। ਮੈਂ ਤਾਂ ਰੀਲ ਬਾਰੇ, ਉਹ ਰੀਲ ਤਾਂ ਤੁਸੀਂ ਮੈਂ ਕਿਹਾ ਤੁਸੀਂ ਵੀ ਵਿਚਾਰੇ ਰੋਜ਼ਗਾਰ ਕਰਦੇ ਹੋ, ਅਸੀਂ ਉਹਦੇ ਬਾਰੇ ਕਮੈਂਟ ਨਹੀਂ ਕਰਨਾ ਚਾਹੁੰਦੇ। ਰੀਲ ਤਾਂ ਫੜੇ ਜਾਣ ਤੋਂ ਬਾਅਦ ਉਹਦੇ ਮੋਬਾਈਲ ਦੇ ਵਿੱਚੋਂ ਪਤਾ